ਸੱਦਾ ਆਗਿਆ ਕਚਹਿਰੀ ਚੋਂ ਸਿਪਾਹੀ ਦਾ, ਸਮਾਂ ਆ ਗਿਆ ਏ ਦਾਦੀ ਤੋਂ ਜੁਦਾਈ ਦਾ। ਆ ਗਿਆ ਕਚਹਿਰੀ ਚੋਂ ਸਿਪਾਹੀ ਦਾ, ਸਮਾਂ ਆ ਗਿਆ ਏ ਦਾਦੀ ਤੋਂ ਜੁਦਾਈ ਦਾ। ਸਾਡੇ ਬੰਨ੍ਹ ਦਸਤਾਰ, ਛੇਤੀ ਤੋਰ ਦੇ, ਨਾ ਦੇਰ ਜ਼ਰਾ ਲਾਈਂ ਦਾਦੀ ਏ। ਦੋਵੇਂ ਪੋਤੇ ਦਿੰਦੇ ਦਾਦੀ ਨੂੰ ਦਲੇਰੀ, ਤੂੰ ਚਿੱਤ ਨਾ ਡੁਲਾਈਂ ਦਾਦੀ ਏ। ਸਾਨੂੰ ਅੰਬਰਾਂ ਦੇ ਤਾਰਿਆਂ ਤੋਂ ਤੱਕੀਂ, ਜੇ ਮੁੜ ਕੇ ਨਾ ਆਏ ਦਾਦੀ ਏ। ਹਾਂ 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 ਹਾਂ। ਸਾਨੂੰ ਡਰ ਨੀ ਕਿਸੇ ਦਾ ਭੋਰਾ ਭੈ ਨੀ, ਡਰੋਂ ਚੁੱਕ ਜਾਈਏ ਕੋਈ ਸ਼ੈ ਨੀ। ਹੈ ਜੈਕਾਰਿਆਂ ਦੀ ਗੂੰਜ ਕੰਧਾਂ ਪਾੜਦੀ, ਸਾਡੇ ਨਾਲ ਨਾ ਹਕੂਮਤੇ ਤੂੰ ਖਹਿ ਨੀ। ਅਸੀਂ ਪੂਰਨੇ ਪੱਕੇ ਨੇ ਉਹ ਕਰਨੇ, ਪੂਰਨੇ ਪੱਕੇ ਨੇ ਉਹ ਕਰਨੇ, ਜੋ ਦਾਦਾ ਜੀ ਨੇ ਪਾਏ ਦਾਦੀ ਏ। ਦੋਵੇਂ ਪੋਤੇ ਦਿੰਦੇ ਦਾਦੀ ਨੂੰ ਦਲੇਰੀ, ਤੂੰ ਚਿੱਤ ਨਾ ਡੁਲਾਈਂ ਦਾਦੀ ਏ। ਸਾਨੂੰ ਅੰਬਰਾਂ ਦੇ ਤਾਰਿਆਂ ਚੋਂ ਤੱਕੀਂ, ਜੇ ਮੁੜ ਕੇ ਨਾ ਆਏ ਦਾਦੀ ਏ।